ਇਹਦੇ ਜੀ ਦੋ ਸੌ ਵੀਹ ਦੇ ਕਰੀਬ ਆਰ ਪੀ ਐਮ ਤੇ ਚੱਲਦਾ ਜੀ ਇਹ।
ਠੀਕ ਹੈ ਜੀ।
ਜਿੰਨੀ ਕੁ ਸਪੀਡ ਆਪਾਂ ਨੂੰ ਆਲੂ ਚੱਕਣ ਲਈ ਚਾਹੀਦੀ ਹੈ, ਉਨੀ ਕੁ ਸਪੀਡ।
ਠੀਕ ਹੈ, ਜ਼ਿਆਦਾ।
ਇਹ ਜਿਹੜੇ ਆਲੂ ਦੀ ਲਿਫਟਿੰਗ ਹੈ, ਇਹ ਹੰਡਰਡ ਪਰਸੈਂਟ ਆਲੂ ਦੀ ਲਿਫਟਿੰਗ ਹੁੰਦੀ ਹੈ ਜੀ ਇਹਦੇ ਨਾਲ।
ਹਾਂਜੀ, ਠੀਕ ਹੈ ਜੀ। ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ, ਤੇ ਮੈਂ ਪਹਿਲਾਂ ਕਹਿਣਾ ਹੁੰਦਾ ਬਾਈ ਜੀ, ਪ੍ਰੀਤ ਹੈ ਤੋ ਜੀਤ ਹੈ। ਤੇ ਬਾਈ ਆਪਣੇ ਨਾਲ ਸਾਰੀ ਗੱਲਬਾਤ ਕਰਾਂਗੇ, ਵੀਡੀਓ 'ਚ ਬਣੇ ਰਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ। ਹੋਰ ਵਧੀਆ ਜੀ।
ਠੀਕ ਹੈ ਬਾਈ ਜੀ। ਠੀਕ ਹੈ ਬਾਈ, ਸਹੀ ਕਿਹਾ ਮੈਂ ਜੀ, ਪ੍ਰੀਤ ਹੈ ਤੋ ਜੀਤ ਹੈ।
ਹਾਂਜੀ ਹਾਂਜੀ, ਜੀਤ ਹੈ।
ਠੀਕ ਹੈ ਬਾਈ ਜੀ। ਤੇ ਅੱਜ ਕਿਹੜਾ ਇੰਪਲੀਮੈਂਟ ਲੈ ਕੇ ਆਏ ਜੀ?
ਅੱਜ ਅਸੀਂ ਤੁਹਾਨੂੰ ਪਟਾਟੋ ਡਿੱਗਰ ਬਾਰੇ ਜਾਣਕਾਰੀ ਦੇਵਾਂਗੇ ਜੀ। ਇਹ ਅਸੀਂ ਨਵਾਂ ਲਾਂਚ ਕੀਤਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹਦੇ ਵਿੱਚ ਕਾਫੀ ਅਸੀਂ ਡਿਫਰੈਂਟ ਕੀਤਾ ਹੈ, ਜਿਹੜੇ ਆਮ ਆਪਣੇ ਚੱਲ ਰਹੇ ਨੇ ਪਹਿਲਾਂ, ਉਹਦੇ ਨਾਲੋਂ ਕਾਫੀ ਅਲੱਗ ਕੀਤਾ ਹੋਇਆ ਸੀ ਇਹਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਆਪਾਂ ਮਸ਼ੀਨਾਂ ਤਾਂ ਪਹਿਲਾਂ ਵੀ ਦੇਖਦੇ ਹੀ ਰਹਿੰਦੇ ਹੈਗੇ ਆਮ ਵੀ ਆਲੂ ਪਟਾਈ ਵਾਲੀਆਂ ਚੱਲਦੀ ਰਹਿੰਦੀਆਂ ਨੇਗੀਆਂ।
ਹਾਂਜੀ ਜੀ ਜੀ
ਠੀਕ ਹੈ ਜੀ। ਤੇ ਬਾਕੀ ਇਹਦੇ ਫੀਚਰਾਂ ਬਾਰੇ ਕੀ ਅਲੱਗ ਹੈ ਜੀ ਉਹਨਾਂ ਦੇ ਦੱਸੋ।
ਹਾਂਜੀ, ਇਹਦੇ ਵਿੱਚ ਅਲੱਗ ਇਹ ਹੈ ਜੀ, ਇਹ ਪੂਰੀ ਐਡਜਸਟੇਬਲ ਆ, ਮਤਲਬ ਕਿ ਇਹਨੂੰ ਪੂਰਾ ਐਡਜਸਟ ਕਰ ਸਕਦੇ ਹਾਂ ਆਪਾਂ ਛੱਬੀ ਇੰਚ, ਤੀਹ ਇੰਚ, ਮਤਲਬ ਕਿ ਪੂਰੀ ਐਡਜਸਟੇਬਲ ਆ ਇਹ।
ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਆਪਾਂ ਬਲੇਡ ਵਗੈਰਾ ਲੱਗ ਜਾਂਦੇ ਜੀ।
ਹਾਂਜੀ ਹਾਂਜੀ, ਇਹ ਇਹ ਰੋਲਰ ਵੀ ਐਡਜਸਟ ਹੋ ਜਾਂਦੇ ਆ ਜੀ।
ਠੀਕ ਹੈ ਜੀ।
ਇਹ ਤਵੀਆਂ ਵੀ ਮਤਲਬ ਕਿ ਚੌੜਾਈ ਇਹਦੀ ਘਟਾ ਵੀ ਸਕਦੇ, ਵਧਾ ਵੀ ਸਕਦੇ ਆ।
ਵਧਾ ਵੀ ਸਕਦੇ ਹਾਂ ਜੀ।
ਹਾਂਜੀ, ਪਲੱਸ ਪੁਆਇੰਟ ਇਹਦੇ ਵਿੱਚ ਇਹ ਆ ਵੀ ਇਹਦੇ ਜਿਹੜੇ ਬਲੇਡ ਨੇ ਉਹ ਵੀ ਆਪਾਂ ਐਡਜਸਟ ਕਰ ਸਕਦੇ ਹਾਂ, ਅੰਦਰ ਬਾਹਰ ਕਰਨੇ ਆ, ਜਾਂ ਇਹਦਾ ਐਂਗਲ ਵੀ ਰੋਟੇਟ ਹੋ ਜਾਂਦਾ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਉਹ ਆ ਬਾਹਰ ਆ ਲੱਗਿਆ ਹੋਇਆ ਜੀ ਸਕਰੂ, ਇੱਥੋਂ ਆਪਾਂ ਇਹਨੂੰ ਐਡਜਸਟ ਕਰ ਸਕਦੇ ਹਾਂ ਜੀ।
ਜਿਵੇਂ ਠੀਕ ਹੈ। ਠੀਕ ਹੈ ਜੀ। ਜਿਵੇਂ ਕਈ ਵਾਰ ਹੁੰਦਾ ਵੱਟ ਛੋਟੀ ਵੱਡੀ ਹੁੰਦੀ ਹੈ ਨਾ ਜੀ, ਜਿਵੇਂ ਆਪਾਂ ਕਹਿ ਦਈਏ।
ਹਾਂਜੀ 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 ਹਾਂਜੀ, ਇਹਦੇ 'ਚ ਆਹ ਤਵੀਆਂ ਲੱਗੀਆਂ ਹੋਈਆਂ ਜੀ।
ਠੀਕ ਹੈ ਬਾਈ। ਬਾਕੀ
ਇਹ ਪੱਚੀ ਇੰਚ ਦੀ ਤਵੀ ਹੈ ਜੀ, ਇਹ ਪੂਰੀ ਹਾਰਡ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਜਲਦੀ ਮਤਲਬ ਕਿ ਇਹ ਘਸਦੀ ਨਹੀਂ, ਇਹ ਪੂਰੀ ਹਾਰਡ, ਮਤਲਬ ਕਿ ਬੋਰਨ ਸਟੀਲ ਦਾ ਮਟੀਰੀਅਲ ਲਗਾਇਆ ਹੋਇਆ ਇਹਦੇ ਬਲੇਡ ਪਲੱਸ ਆ ਤਵੀਆਂ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਬਾਕੀ ਆਹ ਕਵਰ ਵਗੈਰਾ ਵੀ ਦੇ ਸਕਦੇ ਹੋਗੇ, ਇਹ ਵੀ ਸੇਫਟੀ ਲਈ ਪੂਰਾ ਵਧੀਆ ਲੱਗਿਆ।
ਹਾਂਜੀ, ਹਾਂ, ਸੇਫਟੀ ਲਈ ਪੂਰਾ ਕਵਰਡ ਕੀਤਾ ਹੋਇਆ ਜੀ ਇਹਨੂੰ।
ਠੀਕ ਹੈ ਜੀ।
ਅਤੇ ਇਹਦੇ ਵਿੱਚ ਅਸੀਂ ਜਿਹੜਾ ਚੇਂਜ ਕੀਤਾ ਜੀ, ਇਹਦੇ ਵਿੱਚ ਜਿਹੜੀ ਆਹ ਜਾਲ ਦਿੱਤਾ ਹੋਇਆ ਜੀ, ਇਹ ਪੂਰਾ ਇੰਪੋਰਟਡ ਹੈ, ਮਤਲਬ ਕਿ ਇਹ ਪੂਰਾ ਡਿਜ਼ਾਈਨਡ ਹੈ।
ਹਾਂਜੀ।
ਜਿਵੇਂ ਆਮ ਤੁਸੀਂ ਦੇਖਦੇ ਹੋਵੋਗੇ, ਉਹ ਪਟੇ ਦੇ ਉੱਤੇ ਸਰੀਏ ਲਗਾਏ ਹੁੰਦੇ ਹੈ ਨਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਜਦੋਂ ਆਲੂ ਮਤਲਬ ਕਿ ਥੋੜ੍ਹਾ ਟਾਈਮ ਚੱਲ ਕੇ ਇਹਦੀਆਂ ਰਿਵਟਾਂ ਜਦੋਂ ਉੱਪਰੋਂ ਗੰਜੀਆਂ ਹੋ ਜਾਂਦੀਆਂ ਤਾਂ ਸਰੀਏ ਉੱਧੜ ਜਾਂਦੇ ਆ ਜੀ।
ਠੀਕ ਹੈ। ਪੰਜਾਬੀ ਦੀ ਕਹਾਵਤ ਜਿਵੇਂ ਉਹ ਕਹਿ ਦਈਏ, ਗੰਜੇ ਹੋ ਜਾਂਦੇ ਨੇ, ਘਸ ਜਾਂਦੇ ਨੇ ਬਾਈ ਜੀ, ਆਹ ਜਮਾ ਆਲੂ ਕੱਢਣਾ ਸ਼ੁਰੂ ਕਰ ਦਿੰਦੇ ਨੇ ਅੱਗੇ।
ਹਾਂਜੀ ਹਾਂਜੀ, ਹਾਂ ਹਾਂਜੀ ਹਾਂਜੀ, ਇਹਦੇ 'ਚ ਹਾਂਜੀ ਹਾਂਜੀ ਇਹਦੇ 'ਚ ਆਹ ਸਟੈਪ ਆ ਜੀ, ਇਹ ਪੂਰੀ ਮਤਲਬ ਕਿ ਉਸ ਹਿਸਾਬ ਨਾਲ ਡਿਜ਼ਾਈਨ ਕੀਤੀ ਹੋਈ ਆ ਵੀ ਆਲੂ ਜਿਹੜਾ ਆ ਉੱਪਰ ਰਬੜ 'ਤੇ ਵੱਜੇ ਆ, ਰਿਵਟ 'ਤੇ ਨਾ ਮਤਲਬ ਕਿ ਕੋਈ ਇੰਪੈਕਟ ਆਵੇ, ਹੈ ਨਾ ਜੀ।
ਠੀਕ ਹੈ ਜੀ। ਕਸੇ ਜੀ। ਠੀਕ ਹੈ ਜੀ।
ਜਦੋਂ ਇਹ ਰਿਵਟ ਦਾ ਹੈੱਡ ਘਸ ਜਾਂਦਾ ਤਾਂ ਸਰੀਆ ਉੱਧੜ ਜਾਂਦਾ ਜੀ।
ਠੀਕ ਹੈ ਜੀ।
ਤੇ ਉਹਦੀ ਅਸੀਂ ਸੇਫਟੀ ਲਈ ਆਹ ਦੇਖੋ, ਇਹ ਪੂਰਾ ਮਤਲਬ ਕਿ ਓਕੇ ਰਿਪੋਰਟ ਕੀਤੀ ਹੋਈ ਹੈ ਜੀ ਇਹਦੀ।
ਠੀਕ ਹੈ। ਠੀਕ ਹੈ ਜੀ।
ਤੇ ਇਹਦਾ ਇੱਕ ਆਹ ਦੇਖ ਲਓ ਰੋਲਰ ਜੀ, ਇਹ ਪਹਿਲਾਂ ਢਲਾਈ ਚੋਂ ਲਾਉਂਦੇ ਆ ਜਿੱਦਾਂ, ਹੈ ਨਾ ਜੀ।
ਠੀਕ ਹੈ ਜੀ।
ਅਸੀਂ ਇਹ ਵੀ ਰਬੜ ਦਾ ਯੂਜ਼ ਕੀਤਾ ਵੀ ਇਹ ਆਲੂ ਇੱਥੇ ਵੱਜ ਤੇ ਵੱਜ ਕੇ ਡੈਮੇਜ ਨਾ ਹੋਵੇ।
ਠੀਕ ਹੈ ਜੀ।
ਤੇ ਇਹਦੇ ਵਿੱਚ ਇੱਕ ਆਹ ਪੁਆਇੰਟ ਅਸੀਂ ਮਤਲਬ ਕਿ ਰਬੜ ਦਾ ਯੂਜ਼ ਕੀਤਾ ਹੋਇਆ ਜੀ।
ਠੀਕ, ਜਿਵੇਂ ਆਪਾਂ ਪੁਰਾਣੀਆਂ ਤਵੀਆਂ 'ਚ ਦੇਖਦੇ ਹੁੰਦੇ, ਉਹ ਲੋਹੇ ਦਾ ਲਾ ਦਿੰਦੇ ਨੇ ਜੀ ਮਸ਼ੀਨਾਂ ਦੇ।
ਹਾਂਜੀ, ਉਹ ਲੋਹੇ ਦਾ ਲਾ ਦਿੰਦੇ, ਉਹਦੇ ਨਾਲ ਵੱਜ ਕੇ ਆਲੂ ਡੈਮੇਜ ਹੋ ਜਾਂਦੇ ਆ।
ਠੀਕ ਹੈ ਜੀ। ਲਓ ਦੇਖ ਵੀ ਸਕਦੇ ਹੋ, ਬਾਕੀ ਕਈ ਵਾਰ ਹੁੰਦਾ ਗਾ, ਅਗਲਾ ਕਹਿੰਦਾ ਲੋਹੇ ਦੇ ਨਾਲ ਲਾਇਆ ਹੋਇਆ, ਪਲਾਸਟਿਕ ਦੇ ਲੱਗੇ।
ਤੇ ਹਾਂਜੀ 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 ਹਾਂਜੀ। ਤੇ ਇਹਦੇ ਨੀਚੇ ਰੋਲਰ ਦੇ ਦਿੱਤਾ ਜੀ ਅਸੀਂ, ਜਿਹੜੀ ਜਦੋਂ ਆਪਾਂ ਪਟਾਈ ਕਰਦੇ ਹਾਂ ਤਾਂ ਮਿੱਟੀ ਕਾਫੀ ਮਤਲਬ ਨਰਮ ਹੋ ਜਾਂਦੀ ਹੈ, ਪੋਲੀ ਹੋ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਆਲੂ ਡਿੱਗਦੇ ਆ ਵਿੱਚ ਖੁੱਭਣ ਨਾ, ਪਹਿਲਾਂ ਹੀ ਮਤਲਬ ਕਿ ਦੱਬੀ ਜਾਵੇ ਮਿੱਟੀ, ਉਹਦੇ ਲਈ ਅਸੀਂ ਆਹ ਰੋਲਰ ਦੇ ਦਿੱਤਾ ਜੀ ਨੀਚੇ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਜਦੋਂ ਪਹਿਲਾਂ ਆਲੂ ਪੱਟਿਆ, ਨਾਲ ਦੀ ਨਾਲ ਜਦੋਂ ਮਿੱਟੀ ਡਿੱਗ ਪਈ ਥੱਲੇ, ਇਹਦੇ ਬਾਅਦ ਚ ਹੋ ਗਈ।
ਹਾਂਜੀ, ਹਾਂ, ਮਿੱਟੀ ਮਤਲਬ ਕਿ ਪਹਿਲਾਂ ਪੱਧਰ ਹੋ ਜੇ, ਦੱਬੀ ਜਾਵੇ, ਆਲੂ ਉਹਦੇ 'ਤੇ ਡਿੱਗੇ, ਮਤਲਬ ਉੱਪਰਲੀ ਪਰਤ ਦੇ ਉੱਤੇ ਡਿੱਗੇ, ਮਤਲਬ ਕਿ ਵਿੱਚ ਨਾ ਖੁੱਭੇ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਜੇ ਐਡਜਸਟ ਕਰਨ ਦੀ ਗੱਲ ਕਰੀਏ ਬਾਈ ਜੀ, ਵੀ ਜਾਲ ਵੱਡਾ ਕਰਤਾ ਤੇ ਇਹਦਾ ਕੀ ਫਾਇਦਾ ਜੀ?
ਹਾਂਜੀ। ਇਹ ਫੋਲਡੇਬਲ ਆ ਜੀ।
ਠੀਕ ਹੈ ਜੀ।
ਹਾਂਜੀ, ਇਹ ਮਤਲਬ ਕਿ ਹੁਣ ਫੋਲਡ ਹੋਇਆ, ਇਹਨੂੰ ਅਨਫੋਲਡ ਕਰਾਂਗੇ, ਆ ਜੈਕ ਤੋਂ ਅਨਫੋਲਡ ਹੋ ਜਾਊਗਾ ਜੀ।
ਠੀਕ ਹੈ ਜੀ।
ਮਤਲਬ ਕਿ ਇਹ ਹੈਂਡਲਿੰਗ ਨੂੰ ਧਿਆਨ 'ਚ ਰੱਖਦੇ ਹੋਏ ਇਹਨੂੰ ਅਸੀਂ ਫੋਲਡਿੰਗ ਹੁੰਦਾ ਕੀਤਾ ਹੋਇਆ।
ਠੀਕ ਹੈ ਜੀ।
ਮਤਲਬ ਕਿ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਲਿਜਾਣਾ ਬਹੁਤ ਮੁਸ਼ਕਿਲ ਸੀ ਪਹਿਲਾਂ, ਜਦੋਂ ਇਹ ਲੰਬਾ ਸੀ ਜਾਲ, ਹੈ ਨਾ।
ਠੀਕ ਹੈ ਜੀ। ਠੀਕ ਹੈ ਜੀ। ਘਰੇ ਵੀ ਜਿਵੇਂ ਜ਼ਿਆਦਾ ਜਗ੍ਹਾ ਰੋਕਣ ਵਾਲਾ ਕੰਮ ਕਹਿ ਦਈਏ ਆਪਾਂ।
ਹਾਂ ਹਾਂ ਹਾਂਜੀ ਹਾਂਜੀ, ਥੋੜ੍ਹੀ ਜਗ੍ਹਾ 'ਚ ਆ ਜਾਂਦਾ ਜੀ ਇਹ, ਮਤਲਬ ਕਿ ਇੱਕ ਹੋਰ ਨਾਲ ਇੰਪਲੀਮੈਂਟ ਖੜ੍ਹਾ ਹੋ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ। ਜੇ ਗੇਅਰ ਬਾਕਸ ਦੀ ਗੱਲ ਕਰੀਏ ਬਾਈ ਜੀ ਇਹਦੀ?
ਗੇਅਰ ਬਾਕਸ ਇਹਦਾ ਜੀ ਤਿੰਨ ਇੱਕ ਰੇਸ਼ੋ ਦਾ ਗੇਅਰ ਬਾਕਸ ਆ ਜੀ, ਪੂਰਾ ਹੈਵੀ ਗੇਅਰ ਬਾਕਸ ਲਗਾਇਆ ਹੋਇਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹਦੇ ਲਈ ਸਾਨੂੰ ਪੰਜ ਸੌ ਚਾਲੀ ਆਰ ਪੀ ਐਮ ਚਾਹੀਦੇ ਆ ਜੀ।
ਠੀਕ ਹੈ ਜੀ।
ਅਤੇ ਅੱਗੇ ਜਿਵੇਂ ਇੱਧਰੋਂ ਪੰਜ ਸੌ ਚਾਲੀ ਆਉਣਗੇ ਤਾਂ ਇੱਧਰ ਆ ਕੇ ਆਪਣੇ ਦੋ ਸੌ ਵੀਹ ਆਰ ਪੀ ਐਮ 'ਤੇ ਇਹ ਜਾਲ ਘੁੰਮੇਗਾ ਜੀ।
ਠੀਕ ਹੈ ਬਾਈ ਜੀ।
ਹਾਂਜੀ,
ਲਓ ਬਾਈ ਜੀ, ਬਾਕੀ ਜੇ ਇਹਦੇ ਕਲਰ ਵਗੈਰਾ ਦੀ ਗੱਲ ਕਰੀਏ ਬਾਈ ਜੀ?
ਕਲਰ ਇਹਦਾ ਪੂਰਾ ਓਕੇ, ਮਤਲਬ ਕਿ ਟੂ ਕੇ ਕਲਰ ਜਿਹੜਾ ਅਸੀਂ ਆਮ ਕੰਬਾਈਨਾਂ ਵਗੈਰਾ 'ਚ ਕਰਦੇ ਹਾਂ, ਉਹ ਸੇਮ ਕਲਰ ਇਹਦੇ 'ਚ ਕੀਤਾ ਹੋਇਆ ਜੀ।
ਠੀਕ ਹੈ ਜੀ।
ਪਲੱਸ ਭੱਠੀ ਦੇ ਵਿੱਚ ਇਹ ਸੁਕਾਇਆ ਹੋਇਆ ਜੀ, ਮਤਲਬ ਕਿ ਉਹਦੀ ਤਾਂ ਕੋਈ ਚਿੰਤਾ ਕਰਨ ਦੀ ਲੋੜ ਹੀ ਨਹੀਂ ਜੀ।
ਠੀਕ ਹੈ ਜੀ।
ਇਹ ਕਲਰ ਜਲਦੀ ਜਲਦੀ ਇਹ ਫੇਡ ਨਹੀਂ ਹੁੰਦਾ, ਧੁੱਪ ਵਗੈਰਾ 'ਚ ਕੋਈ ਅਸਰ ਨਹੀਂ ਹੁੰਦਾ ਇਹਦੇ 'ਤੇ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਤੇ ਜੇ ਗੱਲ ਕਰੀਏ ਬਾਈ ਜੀ, ਜਿਹੜਾ ਵੀ ਸਮਾਨ ਹੈਗਾ ਗਾ ਮਸ਼ੀਨ ਦਾ, ਇਹ ਬਾਹਰੋਂ ਐਡਜਸਟ ਹੁੰਦਾ ਜਾਂ ਅੰਦਰ ਹੀ ਹੁੰਦਾ ਜੀ ਕੰਪਨੀ ਦੇ ਵਿੱਚ ਜੀ?
ਹਾਂਜੀ ਹਾਂਜੀ। ਇਹ ਜਾਲ ਜਿਹੜਾ ਇੰਪੋਰਟਡ ਹੈ ਜੀ, ਬਾਕੀ ਸਾਰਾ ਸਮਾਨ ਸਾਡੇ ਅੰਦਰ ਕੰਪਨੀ 'ਚ ਹੀ ਬਣਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਚਾਦਰ ਵਗੈਰਾ ਦੀ ਗੱਲ ਕਰੀਏ ਬਾਈ ਜੀ, ਕਿਹੜੀ ਲਾਉਣੀ?
ਹਾਂਜੀ, ਇਹ ਪੂਰੀ ਲੇਜ਼ਰ ਕਟਿੰਗ ਤੇ ਪ੍ਰੋਫਾਈਲਾਂ ਵਗੈਰਾ ਲੇਜ਼ਰ ਕਟਿੰਗ ਕਰਾਈਆਂ ਹੋਈਆਂ ਨੇ, ਪੂਰੀ ਲੇਜ਼ਰ ਕਟਿੰਗ ਤੇ।
ਠੀਕ ਹੈ ਜੀ।
ਮਤਲਬ ਕਿ ਆਹ ਦੇਖੋ, ਪੂਰੀ ਸਮੂਥ ਫਿਨਿਸ਼ਿੰਗ ਦੇਖੋ ਇਹਦੀ, ਹੈ ਨਾ।
ਠੀਕ ਹੈ ਜੀ।
ਜਿਹੜੇ ਆਮ ਪਲਾਜ਼ਮਾ ਕਟਿੰਗ ਕਰਦੇ ਉਹ ਪੂਰੀ ਮਤਲਬ ਉੱਧੜ ਖੁੱਦੜ ਕਟਿੰਗ ਹੁੰਦੀ ਹੈ, ਹੈ ਨਾ ਜੀ।
ਠੀਕ ਹੈ ਜੀ।
ਆਹ ਦੇਖੋ, ਪੂਰੀ ਐਨ ਪਲੇਨ ਕਟਿੰਗ ਹੈ ਜੀ ਇਹਦੀ।
ਠੀਕ ਹੈ ਬਾਈ।
ਤੇ ਬਾਕੀ ਇਹਦੇ ਜਿਹੜੇ ਆ ਰੋਲਰ ਨੇ ਮੂਹਰੇ ਵਾਲੇ ਜੀ, ਇਹ ਵੀ ਐਡਜਸਟੇਬਲ ਨੇ, ਇਹ ਉੱਤੇ ਥੱਲੇ ਕਰ ਸਕਦੇ ਹਾਂ ਆਪਾਂ।
ਠੀਕ ਠੀਕ ਹੈ ਜੀ।
ਹਾਂਜੀ
ਜੇ ਆਪਾਂ ਫੀਚਰਾਂ ਦੀ ਗੱਲ ਕਰਨ ਲੱਗੇ, ਮੈਨੂੰ ਲੱਗਦਾ ਰਾਤ ਹੋ ਜੂਗੀ ਜੀ ਇਹ ਗਿਣਨ ਲੱਗ ਗਏ ਜੀ।
ਹਾਂਜੀ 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 ਆਹ ਤਵੀਆਂ ਨੇ, ਇਹ ਵੀ ਉੱਤੇ ਥੱਲੇ ਐਡਜਸਟ ਹੋ ਜਾਂਦੀਆਂ ਜੀ।
ਠੀਕ ਹੈ ਜੀ।
ਆਹ ਦੋ ਚਾਰ ਬੋਲਟ ਖੋਲ ਕੇ ਉੱਤੇ ਕਰ ਲਓ, ਥੱਲੇ ਕਰ ਲਓ, ਹੈ ਨਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੇ ਵਿੱਚ ਮੇਨ ਜਿਹੜਾ ਪੁਆਇੰਟ ਇਹ ਹੈ ਜੀ, ਇਹ ਜਿਹੜੇ ਆਲੂ ਦੀ ਲਿਫਟਿੰਗ ਹੈ, ਇਹ ਹੰਡਰਡ ਪਰਸੈਂਟ ਆਲੂ ਦੀ ਲਿਫਟਿੰਗ ਹੁੰਦੀ ਹੈ ਜੀ ਇਹਦੇ ਨਾਲ।
ਹਾਂਜੀ। ਠੀਕ ਹੈ ਜੀ।
ਮਤਲਬ ਕਿ ਇੱਕ ਦਾਣਾ ਵੀ ਆਲੂ ਦਾ ਤੁਹਾਡਾ ਜ਼ਮੀਨ 'ਚ ਨਹੀਂ ਰਹੂਗਾ, ਹੰਡਰਡ ਪਰਸੈਂਟ ਇਹਦੇ ਨਾਲ ਆਲੂ ਦੀ ਲਿਫਟਿੰਗ ਹੋਊਗੀ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂ ਹਾਂਜੀ ਹਾਂਜੀ ਚਲਾ ਕੇ ਦਿਖਾਉਂਦੇ ਆ।
ਤੇ ਬਾਕੀ ਚਲਾ ਕੇ ਦਿਖਾ ਦਈਏ ਬਾਈ ਜੀ ਮਾੜਾ ਜੀ। ਠੀਕ ਹੈ ਜੀ।
ਅਨਫੋਲਡ ਕਰੀ ਪਹਿਲਾਂ।
ਲਓ ਬਾਈ ਜੀ, ਅਨਫੋਲਡ ਹੋਣ ਲੱਗ ਗਈ, ਪਹਿਲਾਂ ਫੋਲਡ ਸੀਗੀ, ਬਾਕੀ ਦੇਖ ਸਕਦੇ। ਤੇ ਬਾਈ ਜੀ, ਜੇ ਆਪਾਂ ਲੱਗ ਚਲੇ, ਕਿੰਨੇ ਬਾਈ ਕਿੰਨੇ ਦੀ ਹੋਊਗੀ ਜੀ ਇਹ?
ਇਹ ਜੀ, ਇਹ ਤਿੰਨ ਮੀਟਰ ਆ ਲੈਂਥ ਜੀ ਇਹਦੀ। ਜਦੋਂ ਅਨਫੋਲਡ ਹੋ ਜਾਂਦੀ ਦੋ ਕੁ ਮੀਟਰ ਦੇ ਕਰੀਬ ਰਹਿ ਜਾਂਦੀ ਲੈਂਥ।
ਠੀਕ ਹੈ ਜੀ। ਠੀਕ ਹੈ, ਇੱਕ ਮੀਟਰ ਮਤਲਬ ਕੱਟਿਆ ਜਾਂਦਾ।
ਹਾਂਜੀ, ਪਿੱਛੇ ਫੋਲਡ ਹੋ ਜਾਂਦਾ ਇੱਕ ਮੀਟਰ। ਹਾਂਜੀ,
ਠੀਕ ਹੈ ਜੀ। ਤੇ ਬਾਕੀ ਜੇ ਇਹਦੀ ਗੱਲ ਕਰੀਏ ਬਾਈ ਜੀ, weight ਵਗੈਰਾ ਕਿੰਨਾ ਕੁ ਹੋਊਗਾ ਜੀ ਇਹਦਾ?
weight ਇਹਦਾ ਜੀ ਸਾਢੇ ਗਿਆਰਾਂ ਕੁਇੰਟਲ ਹੈ ਜੀ।
ਸਾਢੇ ਗਿਆਰਾਂ ਕੁਆਂਟਲ।
ਹਾਂਜੀ,
ਠੀਕ ਹੈ। ਤੇ ਕਿੰਨੇ ਐਚ ਪੀ ਦਾ ਟਰੈਕਟਰ ਚਲਾ ਲੂਗਾ ਜੀ ਇਹਨੂੰ?
ਇਹ ਪੈਂਤੀ ਤੋਂ ਸੱਠ ਐਚ ਪੀ ਤੱਕ ਸਫੀਸ਼ੀਐਂਟ ਹੈ ਜੀ ਇਹਦੇ ਲਈ।
ਠੀਕ ਹੈ। ਜਿਵੇਂ ਆਪਾਂ ਕਹਦੇ ਜੇ ਮੂਹਰੇ ਝੋਟਾ, ਜਮਦੂਤ ਦਾ ਝੋਟਾ ਪਾਇਆ ਪਿਆ, ਇਹਨਾਂ ਨੂੰ ਵੀ ਸੱਠ ਐਚ ਪੀ ਦੀ ਚਲਾਊਗਾ।
ਹਾਂਜੀ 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 ਇਹ ਹਾਂਜੀ ਹਾਂਜੀ ਇਹ ਤਾਂ ਵੈਸੇ ਅਸੀਂ ਮੀਂਹ ਕਣੀ ਦਾ ਮੌਸਮ ਸੀ ਤਾਂ ਕਰਕੇ ਕੈਬਿਨ ਵਾਲੇ ਟਰੈਕਟਰ ਮਗਰ ਪਾ ਲਿਆ ਏ।
ਠੀਕ ਹੈ ਜੀ। ਤੇ ਠੀਕ ਹੈ ਬਾਈ ਜੀ, ਵੀ ਮੰਨ ਕੇ ਲਓ ਦੂਜੇ ਟਰੈਕਟਰਾਂ 'ਚ ਚੱਕਣ ਦੀ ਦਿੱਕਤ ਆਉਂਦੀ ਆ, ਹੋਰ ਤਾਂ ਕੋਈ ਉਹ ਨਹੀਂ ਹੈਗਾ ਗਾ, ਚਲਾ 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 ਸਕਦਾ ਗਾ ਖੇਤ 'ਚ।
ਹਾਂਜੀ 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 ਹਾਂ ਹਾਂਜੀ, ਲਿਫਟਿੰਗ ਦੀ ਥੋੜ੍ਹੀ ਪ੍ਰੋਬਲਮ ਆਉਂਦੀ ਆ ਜਿਹੜੇ ਛੋਟੇ ਟਰੈਕਟਰ ਨੇ, ਉਹਦੇ ਅੱਗੇ ਜਦੋਂ weight ਲਗਾ ਦਿੰਦੇ ਆ ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ।
ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਕਿ ਹਾਂ, ਅੱਗੇ weight ਦੀ ਇਹਦੇ ਲਈ ਜ਼ਰੂਰਤ ਹੁੰਦੀ ਹੈ ਲਿਫਟਿੰਗ ਵਾਸਤੇ।
ਫੇਰ ਕੋਈ ਪ੍ਰੋਬਲਮ ਨਹੀਂ ਹੈਗੀ। ਠੀਕ ਹੈ ਬਾਈ ਜੀ।
ਹਾਂਜੀ, ਇਹਦੇ ਵਿੱਚ ਅਸੀਂ ਇੱਕ ਆ ਇਹ ਜਾਲ ਨੂੰ ਮਤਲਬ ਕਿ ਮਿੱਟੀ ਝਾੜਨ ਵਾਸਤੇ ਉਹ ਦੋ ਰੂਲੇ ਲਗਾਏ ਹੋਏ ਆ ਜੀ।
ਤੇ ਬਾਕੀ ਮਤਲਬ ਪੁਆਇੰਟ ਬਾਏ ਪੁਆਇੰਟ ਉਹ ਉੱਠੇ ਜਾਂਦੇ ਰਹਿੰਦੇ ਨੇਗੇ।
ਹਾਂਜੀ, ਉੱਪਰ ਥੱਲੇ ਮਤਲਬ ਕਿ ਇਹਨੂੰ ਝਾੜਦੇ ਆ, ਮਤਲਬ ਕਿ ਮਿੱਟੀ ਨੂੰ ਝਾੜਨ ਵਾਸਤੇ।
ਠੀਕ ਹੈ ਜੀ। ਆ ਇੱਕ ਚੋਂ ਨਿਕਲ ਜਾਂਦਾ, ਇੱਕ ਹੋ ਜਾਂਦਾ ਹਟ ਜਾਂਦਾ ਇਹ 'ਚੋਂ।
ਹਾਂਜੀ ਹਾਂਜੀ
ਠੀਕ ਹੈ ਬਾਈ ਜੀ, ਮਤਲਬ ਜਾਲ ਉੱਪਰ ਥੱਲੇ ਹੁੰਦਾ ਰਹਿੰਦਾ ਗਾ,
ਹਾਂਜੀ ਹਾਂ, ਐਜੀਟੇਟ ਉਹ ਕਰਦਾ ਇਹਨੂੰ, ਉੱਤੇ ਥੱਲੇ ਕਰਦਾ ਇਹਨੂੰ।
ਵਾਈਬ੍ਰੇਟਰ ਕਹਿੰਦੇ ਆ ਜਿਹਨੂੰ ਆਪਾਂ।
ਹਾਂਜੀ, ਵਾਈਬ੍ਰੇਟ ਕਰਦਾ ਮਤਲਬ ਕਿ।
ਠੀਕ ਹੈ ਬਾਈ ਜੀ।
ਹਾਂਜੀ
ਤੇ ਬਾਕੀ ਚਲਾ ਕੇ ਦਿਖਾ ਦਿੰਦੇ ਬਾਈ ਜੀ।
ਹਾਂਜੀ, ਚਲਾ ਕੇ ਦਿਖਾਉਣਾ।
ਸਟਾਰਟਿੰਗ ਕਿੰਨੇ ਕੁ ਚੱਕਰ ਹੁੰਦੇ ਨੇ ਬਾਈ ਜੀ ਇਹਦੇ?
ਇਹਦੇ ਜੀ ਦੋ ਸੌ ਵੀਹ ਦੇ ਕਰੀਬ ਆਰ ਪੀ ਐਮ ਤੇ ਚੱਲਦਾ ਜੀ ਇਹ।
ਠੀਕ ਹੈ ਜੀ।
ਜਿੰਨੀ ਕੁ ਸਪੀਡ ਆਪਾਂ ਨੂੰ ਆਲੂ ਚੱਕਣ ਲਈ ਚਾਹੀਦੀ ਹੈ, ਉਨੀ ਕੁ ਸਪੀਡ।
ਠੀਕ ਹੈ। ਜ਼ਿਆਦਾ ਜਿਵੇਂ ਆਪਾਂ ਕਹਿੰਦੇ ਜ਼ਿਆਦਾ ਸਪੀਡ ਤੇ ਫਿਰ ਆਲੂ ਵੀ ਥੋੜਾ ਜਿਹਾ ਹੋ ਜਾਂਦਾ ਗਾ।
ਹਾਂ ਹਾਂਜੀ ਹਾਂਜੀ, ਉਹਦੇ ਨਾਲ ਫਿਰ ਚੱਕ ਚੱਕ ਮਾਰੂਗਾ ਆਲੂ, ਫਿਰ ਪੂਰੀ ਸਫਾਈ ਨਾਲ ਆਲੂ ਥੱਲੇ ਡਿੱਗੇ, ਮਤਲਬ ਕਿ ਮਿੱਟੀ ਪਹਿਲਾਂ ਹੀ ਝਰ ਜੇ, ਉਹਦੇ ਕਰਕੇ ਉਨੀ ਕੁ ਸਪੀਡ ਰੱਖੀ ਹੋਈ ਹੈ ਜੀ ਇਹਦੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂਜੀ
ਤੇ ਸਰਵਿਸ ਵਗੈਰਾ ਇਹਦੀ ਵਧੀਆ ਜੀ ਮਤਲਬ?
ਹਾਂਜੀ, ਇੱਕ ਸੀਜ਼ਨ ਦੀ ਪੂਰੀ ਵਾਰੰਟੀ ਹੈ ਜੀ ਕੰਪਨੀ ਵੱਲੋਂ।
ਠੀਕ ਹੈ ਜੀ।
ਹਾਂਜੀ, ਫੁੱਲ ਗਾਰੰਟੀ ਹੈ।
ਠੀਕ
ਬਾਕੀ ਉਸ ਤੋਂ ਬਾਅਦ ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਕੰਪਨੀ ਨੂੰ ਕਾਲ ਕਰ ਸਕਦੇ ਹੋ, ਕੰਪਨੀ ਦਾ ਇੰਜੀਨੀਅਰ ਜਾ ਕੇ ਚੈੱਕ ਕਰੇਗਾ।
ਠੀਕ ਠੀਕ ਹੈ ਜੀ।
ਕੋਈ ਪਾਰਟਸ ਦੀ ਜ਼ਰੂਰਤ ਹੋਵੇਗੀ ਉਹ ਅਵੇਲੇਬਲ ਹੋਣਗੇ ਜੀ ਹਰ ਟਾਈਮ।
ਠੀਕ ਹੈ ਜੀ।
ਹਾਂਜੀ।
ਤੇ ਸਬਸਿਡੀ ਜਾਂ ਲੋਨ ਵਗੈਰਾ ਜੀ?
ਹਾਂਜੀ, ਸਬਸਿਡੀ ਅਵੇਲੇਬਲ ਹੈ ਜੀ ਇਹਦੇ 'ਤੇ।
ਠੀਕ ਹੈ ਜੀ।
ਹਾਂਜੀ, ਗੌਰਮੈਂਟ ਵੱਲੋਂ ਅਪਰੂਵਡ ਹੈ, ਤਾਂ ਹੀ ਸਬਸਿਡੀ ਮਿਲਦੀ ਹੈ।
ਠੀਕ ਹੈ ਜੀ। ਠੀਕ ਹੈ।
ਅਤੇ ਇਹਦੇ 'ਤੇ ਲੋਨ ਵੀ ਹੋ ਜਾਏਗਾ, ਨਾਈਨਟੀ ਪਰਸੈਂਟ ਤੱਕ ਲੋਨ ਹੋ ਜਾਂਦਾ ਜੀ।
ਠੀਕ ਹੈ ਜੀ। ਬਾਕੀ ਸਿਬਲ ਤੇ ਡਿਪੈਂਡ ਜੀ ਬਾਕੀ ਦਾ।
ਹਾਂਜੀ। ਹਾਂਜੀ, ਸਿਬਲ 'ਤੇ ਤਾਂ ਹੈ ਹੀ ਡਿਪੈਂਡ, ਬਾਕੀ ਨਾਈਨਟੀ ਪਰਸੈਂਟ ਤੱਕ ਲੋਨ ਹੋ ਜਾਏਗਾ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ।
ਓਕੇ ਜੀ, ਧੰਨਵਾਦ ਜੀ।
ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ, ਤੇ ਬਾਕੀ ਬਾਈ ਜੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ, ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।